ਪੰਜਾਬ ਸਰਕਾਰ ਕੇ ਸਖਤ ਆਦੇਸ਼ ਹਨ ਕਿ ਸਰਕਾਰੀ ਹਸਪੀਟਲ ਦੇ ਵਿੱਚ ਕੋਈ ਵੀ ਵਿਅਕਤੀ ਜਾ ਕੇ ਡਾਕਟਰਾਂ ਦੇ ਨਾਲ ਮਿਸਬਿਹੇਵ ਨਹੀਂ ਕਰੇਗਾ, ਲੇਕਿਨ ਫਿਰ ਵੀ ਕੁਝ ਘਟਨਾਵਾਂ ਹੁੰਦੀਆਂ। ਸਮਾਣਾ ਦੇ ਵਿੱਚ ਕੱਲ੍ਹ ਬੀਤੀ ਸ਼ਾਮ ਲਲੋਛੀ ਪਿੰਡ ਦੇ ਵਿੱਚ ਕੋਈ ਝਗੜਾ ਹੋਇਆ ਆਪਸ 'ਚ ਦੋ ਪਾਰਟੀਆਂ ਦੇ ਵਿੱਚ। ਉਸ ਦੇ ਬਾਅਦ ਉਹ ਪਰਿਵਾਰ ਇਲਾਜ ਦੇ ਲਈ ਦੋਨੋਂ ਪਾਰਟੀਆਂ ਹਸਪਤਾਲ 'ਚ ਆਈ। ਹਸਪਤਾਲ ਦੇ ਵਿੱਚ ਆਉਣ ਦੇ ਬਾਅਦ ਉਹਨਾਂ ਨੇ ਹਸਪਤਾਲ ਦੇ ਵਿੱਚ ਜਿਹੜਾ ਹੰਗਾਮਾ ਕੀਤਾ ਹੈ, ਫੁਟੇਜ ਵੀ ਪੁਲਿਸ ਨੂੰ ਵੀ ਮਿਲੀ ਹੈ ਔਰ ਵਾਇਰਲ ਵੀ ਹੋਈ ਸੀ। ਉਸ ਦੇ ਬਾਅਦ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਸਿਟੀ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ। DSP Samana ਸਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਜਿਹੜੇ ਹਸਪੀਟਲ ਵਿੱਚ ਡਾਕਟਰ ਹੈ, ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਔਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਸ਼ਹਿਰ ਦੇ ਵਿੱਚ ਕਿਸੇ ਵੀ ਦਫ਼ਤਰ ਵਿੱਚ ਜਾ ਕੇ ਕਿਸੇ ਦੇ ਨਾਲ ਵੀ ਤੁਸੀਂ ਮਿਸਬਿਹੇਵ ਨਾ ਕਰੋ, ਨਹੀਂ ਤਾਂ ਸਰਕਾਰ ਕੇ ਜਿਹੜੇ ਆਦੇਸ਼ ਹੈ ਉਸ ਦੇ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਜੇ ਡਾਕਟਰ ਦੇ ਨਾਲ ਕੱਲ੍ਹ ਹਸਪੀਟਲ ਵਿੱਚ ਹੰਗਾਮਾ ਕੀਤਾ ਇਨ ਲੋਕਾਂ ਵੱਲੋਂ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਅਸੀਂ ਤਾਂ ਸਗੋਂ ਸ਼ੁਕਰਾਨਾ ਕਰਦੇ ਹਾਂ ਸਭ ਦਾ, ਮੰਤਰੀ ਸਾਹਿਬ ਦਾ, ਸਾਡੇ ਹੈਲਥ ਮਿਨਿਸਟਰ ਸਰ, ਸਾਡੇ SMO sir, civil surgeon sir ਤੇ ਲੋਕਲ ਪੁਲਿਸ ਦਾ, ਜਿਹਨਾਂ ਨੇ ਮੌਕੇ ਤੇ ਸਾਡੀ ਵੀ ਸੁਣੀ, ਐਕਸ਼ਨ ਵੀ ਲਿੱਤਾ ਤੇ ਟਾਈਮ ਵਿਦਇਨ ਟਾਈਮ ਸਾਰੀ ਕਾਰਵਾਈ ਵੀ ਕੀਤੀ ਗਈ ਤੇ ਇੱਕ ਮੈਸੇਜ ਵੀ ਦਿੱਤਾ ਕਿ ਲੋਕਾਂ ਨੂੰ ਬਈ ਇਹ ਚੀਜ਼ਾਂ ਥੋੜ੍ਹੇ ਆਪਣੇ ਪਰਹੇਜ਼ ਕਰਨ ਅੱਗੇ ਤੋਂ, ਕਿਉਂਕਿ ਨੁਕਸਾਨ ਸਭ ਦਾ ਹੀ ਹੋ ਜਾਂਦਾ ਹੈ। ਡਿਊਟੀ ਵਾਲਾ ਵੀ ਬੰਦਾ ਵੀ ਉਹ ਹੁੰਦਾ ਤੇ ਜਿਹੜੇ ਲੋਕਲ ਬੰਦੇ ਨੂੰ ਪਰੇਸ਼ਾਨੀ ਆਉਂਦੀ ਹੈ ਇਲਾਜ ਪੱਖੋਂ, ਉਹ ਵੀ ਸਭ ਨੂੰ ਸਾਹਮਣਾ ਕਰਨਾ। ਸਾਡੀ ਤਾਂ ਇਹੀ ਅਪੀਲ ਹੈ ਵੀ ਹਸਪੀਟਲ ਨੂੰ ਐਜ਼ ਅ ਹਸਪੀਟਲ he treat ਕਰਨ, ਵੀ ਇੱਥੇ ਆ ਕੇ ਆਪਣਾ ਇਲਾਜ ਕਰਾਉਣ, ਪਰੇਸ਼ਾਨੀ ਦੱਸਣ, ਅਸੀਂ ਹਰ ਵਕਤ ਹਾਜ਼ਰ ਹਾਂ, 24 ਘੰਟੇ ਅਸੀਂ ਅਵੇਲੇਬਲ ਹਾਂ। ਪਰ ਇੱਥੇ ਆ ਕੇ ਹੰਗਾਮਾ ਕਰਨਾ ਜਾਂ ਬਦਤਮੀਜ਼ੀ ਕਰਨੀ, ਉਹ ਥੋੜ੍ਹਾ ਜਿਹਾ ਫਿਰ ਸਾਡੇ ਲਈ ਵੀ ਔਖਾ ਹੋ ਜਾਂਦਾ ਅਤੇ ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ। ਫਿਰ ਆਪਣੀ ਪੂਰੀ ਸਰਵਿਸਿਜ਼ ਵੀ ਨਹੀਂ, ਅਸੀਂ ਵੀ ਨਹੀਂ ਪ੍ਰੋਵਾਈਡ ਕਰ ਪਾਉਂਦੇ ਤੇ ਉਹਨਾਂ ਨੂੰ ਵੀ ਇਲਾਜ ਵੱਲੋਂ ਵਾਂਝਾ ਰਹਿਣਾ ਪੈਂਦਾ ਹੈ।
ਇਹਨਾਂ ਜੀ ਦੋ ਧਿਰਾਂ ਸੀਗੀਆਂ, ਲਲੋਚੀ ਪਿੰਡ ਹੈ, ਸਦਰ ਸਮਾਣੇ ਵਿਖੇ ਪੈਂਦਾ ਹੈ। ਇਹਨਾਂ ਦੀ ਆਪਸ 'ਚ ਕਿਸੇ ਰੰਜਿਸ਼ਬਾਜੀ ਕਰਕੇ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ, ਜਿੱਥੇ ਇੱਕ ਧਿਰ ਸਿਵਲ ਹਸਪਤਾਲ ਸਮਾਣੇ ਬੀਤੇ ਰਾਤ ਦਾਖਲ ਹੋਣ ਆਏ ਸੀ। ਉੱਥੇ ਜਦ ਇੱਥੇ ਇੱਕ ਧਿਰ ਦਾਖਲ ਹੋਣ ਲੱਗੀ, ਉਹਨਾਂ ਨੂੰ ਡਾਕਟਰ ਸਾਹਿਬ ਟਰੀਟਮੈਂਟ ਦੇ ਰਹੇ ਸੀ, ਦੂਜੀ ਧਿਰ ਨੇ ਆ ਕੇ ਉੱਥੇ ਹੰਗਾਮਾ ਕਰ ਲਿਆ ਤੇ ਭੰਨਤੋੜ ਕਰਨ ਦੀ ਕੋਸ਼ਿਸ਼ ਕੀਤੀ। ਤੁਰੰਤ ਹੀ ਸਿਟੀ ਸਮਾਣੇ ਤੋਂ ਫੋਰਸ ਇਮੀਡੀਏਟਲੀ ਉੱਥੇ ਰਿਸਪੌਂਡ ਕੀਤੀ ਤੇ ਸਿਚੁਏਸ਼ਨ ਨੂੰ ਕਾਬੂ ਕੀਤਾ। ਤੇ ਉੱਥੇ ਡਾਕਟਰ ਸਾਹਿਬ ਜਿਹੜੇ ਇੰਚਾਰਜ ਸੀਗੇ ਐਟ the moment, ਜਦੋਂ ਡਿਊਟੀ ਆਫਸਰ ਸੀਗੇ, ਡਾਕਟਰ ਸ਼ਿਵਿੰਦਰ ਸਿੰਘ ਦੇ ਬਿਆਨ ਅਸੀਂ ਇਹਨਾਂ ਦੇ ਪੰਜ ਬੰਦੇ ਜਿਹੜੇ ਬਾਈ ਨੇਮ ਅਸੀਂ ਪਰਚਾ ਦਰਜ ਕੀਤਾ ਹੈ। ਪਰਚਾ ਨੰਬਰ 128/25 ਹੈ, ਅੰਡਰ ਸੈਕਸ਼ਨ 132, 221 BNS, ਆਪਣਾ BNS ਦੇ ਕੀਤਾ ਹੈ। ਤੇ ਇਸ ਤੋਂ ਇਲਾਵਾ ਦੋ ਤਿੰਨ ਅਣਪਛਾਤੇ ਹੋਰ ਵਿਅਕਤੀ ਸੀ। ਜਿਹੜੀ ਇਹ ਫੁਟੇਜ ਸਾਰੀ ਅਸੀਂ ਖੰਗਾਲ ਕੇ ਜਿਹੜੇ ਅਣਪਛਾਤੇ ਵਿਅਕਤੀ ਆ ਉਹਨਾਂ ਨੂੰ ਅਸੀਂ ਟਰੇਸ ਵੀ ਕਰ ਰਹੇ ਹਾਂ ਤੇ ਜਿਹੜੇ ਪੰਜ ਬਾਈ ਨੇਮ ਦੋਸ਼ੀ ਸੀ ਉਹਨਾਂ ਨੂੰ ਵਿਦਇਨ 24 ਆਵਰਸ ਸਾਡੀ ਸਿਟੀ ਥਾਣਾ ਦੀ ਪੁਲਿਸ ਅਤੇ CIA Samana ਦੀ ਫੋਰਸ ਨੇ ਅਸੀਂ ਤਿੰਨ ਦੋਸ਼ੀ ਅਸੀਂ ਕਾਬੂ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾ ਲਈ ਹੈ। ਸਾਡੀ ਆਮ ਪਬਲਿਕ ਨੂੰ, ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਵੀ ਆ ਸਰਕਾਰੀ ਅਦਾਰੇ ਨੇ, ਇਹ ਤੁਹਾਡੇ ਵਾਸਤੇ ਨੇ, ਇਹ ਸੇਵਾਵਾਂ ਨਿਭਾ ਰਹੇ ਆ ਤੁਹਾਡੇ ਲਈ, ਤੁਹਾਡੇ ਕੰਮ ਆਸਾਨ ਬਣਾਉਣ ਲਈ, ਤਾਂ ਇਹਨਾਂ ਨਾਲ ਇੱਜ਼ਤ ਨਾਲ ਤੇ ਪਿਆਰ ਨਾਲ ਪੇਸ਼ ਆਓ, ਭਾਵੇਂ ਕੋਈ ਉਹ ਸਕੂਲ ਟੀਚਰ ਹੋਵੇ, ਭਾਵੇਂ ਕਾਲਜ ਸਟੂਡੈਂਟ, ਕਾਲਜ ਟੀਚਰ ਹੋਵੇ, ਕੋਈ ਡਾਕਟਰ ਹੋਵੇ, ਕੋਈ ਰੈਵਨਿਊ ਵਿਭਾਗ ਹੋਵੇ, ਕੋਈ ਵੀ ਸਰਕਾਰੀ ਕਰਮਚਾਰੀ ਹੈ, ਉਹ ਲੋਕਾਂ ਦੀ ਸੇਵਾਵਾਂ ਲਈ ਹੀ ਉੱਥੇ ਤੈਨਾਤ ਨੇ। ਤਾਂ ਕਾਈਂਡਲੀ ਅਸੀਂ ਸਾਰਿਆਂ ਨੂੰ ਕਹਾਂਗੇ ਅਮਨ ਤੇ ਸ਼ਾਂਤੀ ਬਣਾਈ ਰੱਖਣ। ਕੋਈ ਵੀ ਇਹੋ ਜਿਹਾ ਖੁੜਦਮ ਮਚਾਏਗਾ ਜਾਂ ਕੋਈ ਵੀ ਉੱਥੇ ਕਾਰਵਾਈ ਗਲਤ ਹੋਊਗੀ ਤੇ ਸਾਨੂੰ ਐਜ਼ ਪਰ ਜਿਵੇਂ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਨੇ, ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਲਗਾਤਾਰ ਡਾਕਟਰਾਂ ਕੀ ਇਹੀ ਮੰਗ ਹੈ, ਹੜਤਾਲਾਂ ਵੀ ਕਰਦੇ ਹੈ, ਸਰਕਾਰ ਤੋਂ ਮੰਗ ਕਰ ਰਹੇ ਹੈ ਵੀ ਸੁਰੱਖਿਆ ਮੁਹੱਈਆ ਕਰਾਇਆ ਜਾਏ, ਖਾਸ ਤੌਰ ਤੇ ਐਮਰਜੈਂਸੀ, ਕਿਉਂਕਿ ਐਮਰਜੈਂਸੀ ਦੇ ਵਿੱਚ ਐਮਐਲਸੀ ਲੜਾਈ ਝਗੜੇ ਦੇ ਕੇਸ ਹੀ ਆਉਂਦੇ ਹੈ ਔਰ ਇਹ ਮੁੱਦਾ ਅਜੇ ਉੱਥੇ ਖੜ੍ਹਿਆ, ਕੋਈ ਮੰਨ ਲਓ।
ਨਹੀਂ, ਜਿਹੜਾ ਜੀ ਪੱਕੇ ਤੈਨਾਤ ਕਰਨ ਵਾਲੀ ਗੱਲ ਹੈ, ਉਹ ਤਾਂ ਐਡਮਿਨਿਸਟ੍ਰੇਟਿਵ ਜਿਹੜਾ ਕਾਲ ਹੈ ਉਹ ਗਵਰਨਮੈਂਟ ਲਏਗੀ ਜਾਂ ਹੈਲਥ ਡਿਪਾਰਟਮੈਂਟ ਲਏਗਾ, ਬਟ ਅਦਰਵਾਈਜ਼ ਅਸੀਂ ਸਮਾਣੇ ਸਬ ਡਿਵੀਜ਼ਨ ਨੂੰ ਦੇਖਦੇ ਹੋਏ ਅਸੀਂ ਇਹ ਜ਼ਰੂਰ ਕਰਾਂਗੇ ਕਿ ਜਿਹੜੀ ਕੋਈ ਸ਼ਾਮ ਨੂੰ ਜਿਹੜੀ ਗਸ਼ਤ ਪਾਰਟੀ ਹੈ, ਉਹਨਾਂ ਦਾ ਹਾਲਟ ਪੁਆਇੰਟ ਅਸੀਂ ਸਿਵਲ ਸਮਾਣਾ ਹਸਪੀਟਲ ਵਿੱਚ ਜ਼ਰੂਰ ਬਣਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.